ਅੱਜ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸਾਡੀ ਹੋਈ ਹੈ, ਉਹਦੇ ਜਿੰਨੇ ਅਸੀਂ ਡੈਲੀਗੇਟ ਹਲਕੇ ਚੋਂ ਬਣਾਏ ਸੀ, ਅੱਜ ਉਹਨਾਂ ਦੀ ਅਸੀਂ ਮੀਟਿੰਗ ਸੱਦੀ ਹੈ। ਉਸ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਜ਼ਿਲ੍ਹੇ ਦੇ ਇੰਚਾਰਜ ਸਾਡੇ ਐਨ.ਕੇ. ਸ਼ਰਮਾ ਜੀ ਔਰ ਸਾਡੇ ਯੂਥ ਦੇ ਪ੍ਰਧਾਨ ਝਿੰਜਰ ਸਾਹਿਬ ਜਿਹੜੇ ਵਰਕਰਾਂ ਨੂੰ ਮਿਲਣ ਆ ਰਹੇ ਨੇ, ਕਿਉਂਕਿ ਪ੍ਰਕਿਰਿਆ ਜਿਹੜੀ ਹੈਗੀ ਹੈ ਡੈਲੀਗੇਟ ਤੋਂ ਚੱਲਣੀ ਹੈ। ਡੈਲੀਗੇਟਾਂ ਦੇ ਨਾਲ ਰਾਏ ਮਸ਼ਵਰਾ ਹੋਊਗਾ ਵੀ ਕਿਹੜੇ ਜ਼ਿਲ੍ਹੇ 'ਚ ਡੈਲੀਗੇਟ ਭੇਜੇ ਜਾਣ, ਕਿਹੜੇ ਪੰਜਾਬ 'ਚ ਡੈਲੀਗੇਟ ਭੇਜੇ ਜਾਣ। ਉਹ ਜਿਹੜਾ ਫੈਸਲਾ ਸਾਡੀ ਹਾਈ ਕਮਾਂਡ ਨੇ ਕਰਨਾ। ਮੈਂ ਧੰਨਵਾਦੀ ਹਾਂ ਆਪਣੇ ਸ਼ੁਤਰਾਣਾ ਹਲਕੇ ਦੇ ਸਾਰੇ ਸਮੂਹ ਵਰਕਰ ਸਾਹਿਬਾਨ ਦਾ, ਜਿਨ੍ਹਾਂ ਨੇ ਬੜੇ ਹੀ ਉਤਸ਼ਾਹ ਨਾਲ ਜਿਹੜੀ ਹੈਗੀ ਹੈ ਭਰਤੀ ਇੱਥੇ ਕੀਤੀ ਹੈਗੀ ਆ। ਮੈਂ ਸਾਰੇ ਵਰਕਰਾਂ ਦਾ ਬਹੁਤ ਧੰਨਵਾਦ ਕਰਦਾ।
ਕੀ ਕੀ ਚੁਣੌਤੀਆਂ ਨੇ ਜਿਹੜੀਆਂ ਲੱਗ ਰਹੀਆਂ ਨੇ ਹੁਣ ਜਿਵੇਂ ਅਕਾਲੀ ਦਲ ਦੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਹੈ, ਇਹ ਪੰਜਾਬ ਦੇ ਹਿੱਤਾਂ ਦੇ ਲਈ ਪੰਜਾਬ ਦੀ ਖੇਤਰੀ ਪਾਰਟੀ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੀਆਂ ਕੀ ਸਮੱਸਿਆਵਾਂ ਨੇ, ਹਰ ਇੱਕ ਆਪਣੇ ਆਪਣੇ ਸੂਬੇ ਦੀ ਜਿਹੜੀ ਪ੍ਰੋਬਲਮ ਅਲੱਗ ਹੁੰਦੀ ਹੈ। ਸਾਡਾ ਜਿਹੜਾ ਕਿਸਾਨੀ ਸੂਬਾ ਔਰ ਕਿਸਾਨੀ ਸੂਬੇ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ, ਦੇਖੋ, ਜਦੋਂ ਕਿਸਾਨਾਂ ਤੇ ਬਿਪਤਾ ਪਈ, ਉਹਨਾਂ ਨੇ ਰਿਜ਼ਾਈਨ ਕਰਤਾ ਬੀਬਾ ਜੀ ਨੇ, ਉਹਨਾਂ ਦੀ ਨਹੀਂ ਗੱਲ ਸੈਂਟਰ ਨੇ ਮੰਨੀ। ਫਿਰ ਉਹਨਾਂ ਨਾਲ ਪਾਰਟੀ ਦਾ ਵੀ ਵਿਛੋੜਾ ਵੀ ਹੋ ਗਿਆ। ਕਿਉਂ? ਸਾਡੇ ਜਿਹੜੇ ਕਿਸਾਨ ਭਰਾ ਸੀਗੇ, ਉਹ ਇਹ ਮੰਗ ਕਰਦੇ ਸੀ ਵੀ ਤੁਸੀਂ ਸਾਡੇ ਨਾਲ ਲੱਗੋ ਤੇ ਤੁਸੀਂ ਰਿਜ਼ਾਈਨ ਦਿਓ। ਬਾਦਲ ਸਾਹਿਬ ਨੇ ਰਿਜ਼ਾਈਨ ਦੇ ਦਿੱਤਾ। ਅੱਜ ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਸ ਤਰ੍ਹਾਂ ਡੰਡੇ ਮਾਰ-ਮਾਰ ਕੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਇਹਨਾਂ ਦੇ ਟਰੈਕਟਰ ਟਰਾਲੀਆਂ ਚੋਰੀਆਂ ਕਰ ਲਈਆਂ, ਹੋਰ ਸਾਜੋ ਸਮਾਨ ਚੋਰੀ ਕਰ ਲਿਆ। ਜੇ ਬਾਦਲ ਸਾਹਿਬ ਦੀ ਸਰਕਾਰ ਹੁੰਦੀ, ਮੇਰਾ ਖਿਆਲ ਹੈ ਇਹ ਸਾਰਾ ਕੁਝ ਨਹੀਂ ਸੀ ਹੋਣਾ, ਕਿਉਂਕਿ ਬਾਦਲ ਸਾਹਿਬ ਨੂੰ ਪਤਾ ਵੀ ਕਿਸਾਨੀ ਦਾ ਦਰਦ ਹੈ, ਕਿਸਾਨ ਜਿਹੜੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ। ਤਾਂ ਵਰਕਰਾਂ ਨੂੰ ਇਹੀ ਅਪੀਲ ਕਰੂੰਗਾ ਵੀ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਜ਼ਰੂਰੀ ਹੈਗਾ। ਸੋ ਆਪਾਂ ਸਾਰੇ ਤਗੜੇ ਹੋ ਕੇ ਜਿਹੜਾ ਸਾਰੇ ਜਿਹੜੇ ਆਪਾਂ ਸਟੇਟ 'ਚ ਦੇਖ ਰਹੇ ਹਾਂ, ਕਿਸ ਤਰੀਕੇ ਨਾਲ ਏਜੰਸੀਆਂ ਕੰਮ ਕਰ ਰਹੀਆਂ ਨੇ, ਕਿਸ ਤਰ੍ਹਾਂ ਭਾਈਚਾਰੇ ਨੂੰ ਭਾਈਚਾਰੇ ਨਾਲ ਲੜਾਇਆ ਜਾ ਰਿਹਾ ਹੈ। ਆਪਾਂ ਨੂੰ ਦੇਖੋ ਕਿੰਨਾ ਇੱਥੇ ਅੱਤਵਾਦ ਦੇ ਸਮੇਂ ਵਿੱਚ ਫਿਰਕਾ ਪ੍ਰਸਤੀ ਫੈਲ ਕੇ ਸਾਨੂੰ ਇੱਕ ਦੂਜੇ ਭਰਾਵਾਂ ਭਰਾਵਾਂ ਨੂੰ ਲੜਾਇਆ ਗਿਆ। ਜਦੋਂ ਭਰਾ ਭਰਾ ਇਸ ਗੱਲ ਨੂੰ ਸਮਝ ਗਏ, ਸਾਡੇ 'ਚ ਹਿੰਦੂ ਵੀ ਨੇ, ਸਾਡੇ 'ਚ ਸਿੱਖ ਵੀ ਨੇ, ਕੋਈ ਭਰਾ ਹਿੰਦੂ ਹੈ, ਕੋਈ ਭਰਾ ਸਿੱਖ ਹੈ, ਸੋ ਸਾਨੂੰ ਸਾਰਿਆਂ ਨੂੰ ਪੰਜਾਬ ਦੀ ਬਿਹਤਰੀ ਲਈ ਇਕਜੁੱਟ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨਾ ਚਾਹੀਦਾ। ਮੈਂ ਤਾਂ ਇਹੀ ਆਪਣੇ ਸਾਰੇ ਜਿਹੜੇ ਵਰਕਰ ਸਾਹਿਬਾਨ ਨੂੰ ਅਪੀਲ ਕਰੂੰਗਾ ਵੀ ਆਪਾਂ ਗੁੰਮਰਾਹ ਨਾ ਹੋਈਏ, ਅਫਵਾਹਾਂ ਤੋਂ ਬਚੀਏ ਔਰ ਜਿਹੜੀ ਏਜੰਸੀਆਂ ਕੋਝੀ ਚਾਲਾਂ ਕਰਕੇ ਪੰਜਾਬ ਦਾ ਨੁਕਸਾਨ ਕਰਨਾ ਚਾਹੁੰਦੀਆਂ ਨੇ, ਇਸ ਤੋਂ ਆਪਾਂ ਨੂੰ ਬਚਣਾ ਚਾਹੀਦਾ।
ਪਾਰਟੀ ਦੀ ਕੋਰ ਕਮੇਟੀ ਤੇ ਵਰਕਿੰਗ ਕਮੇਟੀ ਦੇ ਫੈਸਲੇ ਅਨੁਸਾਰ ਪੂਰੇ ਜ਼ਿਲ੍ਹੇ 'ਚ ਮੈਂ ਤੇ ਸਾਡੇ ਪ੍ਰਧਾਨ ਸਾਹਿਬ ਝਿੰਜਰ ਸਾਹਿਬ, ਅਸੀਂ ਮੀਟਿੰਗਾਂ ਹਰ ਹਲਕੇ 'ਚ ਕਰ ਰਹੇ ਹਾਂ। ਅੱਜ ਸ਼ੁਤਰਾਣੇ ਹਲਕੇ 'ਚ ਕਬੀਰ ਜੀ ਹਰਿਆਊ ਸਾਹਿਬ, ਇਹਨਾਂ ਦੀ ਸਾਰੀ ਟੀਮ ਨਾਲ, ਜਿੰਨੇ ਵੀ ਡੈਲੀਗੇਟ ਬਣੇ ਉਹਨਾਂ ਨਾਲ ਮੀਟਿੰਗ, ਜਿਹੜੀ ਜ਼ਿਲ੍ਹੇ ਦੇ ਡੈਲੀਗੇਟ ਔਰ ਪੰਜਾਬ ਦੇ ਡੈਲੀਗੇਟ ਬਣਾਉਣ ਵਾਸਤੇ ਮੀਟਿੰਗਾਂ ਜਿਹੜੀਆਂ ਇਹ ਰੱਖੀ ਗਈਆਂ ਔਰ ਬੜਾ ਉਤਸ਼ਾਹ ਹੈ ਔਰ ਬੜੇ ਵੱਡੇ ਲੈਵਲ ਤੁਸੀਂ ਦੇਖੋ ਵੀ 2.25 ਲੱਖ ਦੇ ਕਰੀਬ ਭਰਤੀ ਇਕੱਲੇ ਪਟਿਆਲਾ ਜ਼ਿਲ੍ਹੇ ਤੋਂ ਜਿਹੜੀ ਹੋਈ ਹੈ। ਬੜਾ ਉਤਸ਼ਾਹ ਹੈ ਵਰਕਰਾਂ 'ਚ ਔਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਇਹਨਾਂ ਡੈਲੀਗੇਟਾਂ ਦਾ ਸਪੈਸ਼ਲ ਤੌਰ ਤੇ ਬਹੁਤ ਵੱਡਾ ਰੋਲ ਆ। ਅਸੀਂ ਇਹਨਾਂ ਦਾ ਧੰਨਵਾਦ ਕਰਨ ਆਏ।
ਜੀ ਜੀ।
ਸਾਡੇ ਨਾ ਜੀ ਵਰਕਿੰਗ ਕਮੇਟੀ ਦਾ ਪਹਿਲਾਂ ਰੈਜ਼ੋਲੂਸ਼ਨ ਹੁੰਦਾ, ਉਸ ਦੇ ਅਨੁਸਾਰ ਜਿਹੜੇ 100 ਮੈਂਬਰਾਂ ਵਿੱਚ ਇੱਕ ਸਰਕਲ ਦਾ ਡੈਲੀਗੇਟ ਬਣਦਾ ਹੈਗਾ।
ਜੀ।
25 ਕਾਪੀਆਂ ਜਿਹੜਾ ਸੁਪਰਵਾਈਜ਼ ਕਰਦਾ ਹੈਗਾ, ਉਹਨੂੰ ਜ਼ਿਲ੍ਹੇ ਦਾ ਡੈਲੀਗੇਟ ਬਣਾਉਂਦੇ ਆ।
ਜੀ ਜੀ।
ਤੇ ਇੱਕ ਹਲਕੇ ਤੋਂ ਤਕਰੀਬਨ 4 ਡੈਲੀਗੇਟ ਜਿਹੜੇ ਸਟੇਟ ਵਾਸਤੇ ਬਣਦੇ ਆ। ਫਿਰ ਸਾਰੀਆਂ ਸਟੇਟਾਂ ਚੋਂ, ਜਿਹੜੇ ਬਾਹਰਲੀਆਂ ਸਟੇਟਾਂ ਤੋਂ ਵੀ, ਵਿਦੇਸ਼ਾਂ ਤੋਂ ਵੀ ਜਿੰਨੇ ਡੈਲੀਗੇਟ ਹੁੰਦੇ ਆ, ਉਹ ਪ੍ਰਧਾਨ ਦੀ ਬਕਾਇਦਾ ਇਲੈਕਸ਼ਨ ਹੁੰਦੀ ਹੈ ਤੇ ਚੋਣ ਕਰਵਾਉਂਦੇ।
ਜੀ ਜੀ।
ਅਕਾਲ ਤਖਤ ਸਾਹਿਬ ਨੂੰ ਮੰਨਦੇ ਹੀ ਨਹੀਂ, ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜੇ ਹੋ ਕੇ ਝੂਠ ਬੋਲਦੇ ਆ। ਤੁਸੀਂ ਦੇਖੋ ਵੀ ਅਕਾਲ ਤਖਤ ਸਾਹਿਬ ਨੇ ਕਦੇ ਵੀ ਇਹ ਹੁਕਮ ਨਹੀਂ ਕਰਿਆ ਵੀ ਜਾਲੀ ਪਰਚੀਆਂ ਛਪਵਾ ਕੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨੀ। ਅਕਾਲ ਤਖਤ ਸਾਹਿਬ ਦਾ ਹੁਕਮ ਸੀਗਾ ਵੀ ਸਾਰੇ ਜਿਹੜੇ ਦਲ ਆ ਇਕੱਠੇ ਹੋ, ਆਪਣੀ ਦੁਕਾਨ ਜਿਹੜੀ ਬੰਦ ਕਰੋ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੋ। ਸੋ ਅਸੀਂ ਉਹਨਾਂ ਨੂੰ ਆਬਜ਼ਰਵਰ ਵੀ ਲਾਇਆ ਸਾਰਿਆਂ ਨੂੰ। ਉਸ ਤੋਂ ਬਾਅਦ ਉਹਨਾਂ ਨੂੰ ਕਾਪੀਆਂ ਵਾਸਤੇ ਵੀ ਬੇਨਤੀ ਕਰੀ। ਇਹ ਤਾਂ ਇਸ ਹੱਦ ਤੱਕ ਦੂਸਰੀ ਪਾਰਟੀਆਂ ਦੇ ਗੁਲਾਮ ਬਣ ਗਏ ਵੀ ਤੁਹਾਡੇ ਸਾਹਮਣੇ ਪਿੱਛੇ ਵਿਧਾਨ ਸਭਾ ਦੇ ਅੰਦਰ ਮਨਪ੍ਰੀਤ ਇਆਲੀ, ਜਿਹੜੇ ਹਰ ਟਾਈਮ ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਆ, ਉਹਨਾਂ ਨੇ ਇੱਕ ਰੈਜ਼ੋਲੂਸ਼ਨ ਮੂਵ ਕਰਿਆ ਵੀ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਬਣਨਾ, ਉਹਦਾ ਵਿਧੀ ਵਿਧਾਨ ਵਾਸਤੇ ਵਿਧਾਨ ਸਭਾ ਜਿਹੜੀ ਬਹਿਸ ਕਰਕੇ ਰੂਲ ਜਿਹੜੀ ਉਹ ਡਿਸਾਈਡ ਕਰੇ। ਉਹ ਵਿਧਾਨ ਸਭਾ ਜਿਸ 'ਚ 84 ਦੇ ਕਾਤਲ ਵੀ ਆ, ਜਿਸ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕਰਨ ਵਾਲੇ ਵੀ ਆ, ਜਿਸ 'ਚ ਸੁਲਤਾਨਪੁਰ ਲੋਧੀ ਗੁਰਦੁਆਰਾ ਸਾਹਿਬ ਦੇ ਅੰਦਰ ਗੋਲੀ ਚਲਾਉਣ ਵਾਲੇ ਵੀ ਆ। ਸੋ ਮਤਲਬ ਹੁਣ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੋਈ ਵਿਧਾਨ ਸਭਾ ਤੋਂ ਡਿਸਾਈਡ ਹੋਊਗਾ? ਇਸ ਤੋਂ ਵੱਡਾ ਗੁਨਾਹਗਾਰ ਕੌਣ ਹੋ ਸਕਦਾ? ਸੋ ਸਾਰੇ ਲੋਕ ਮਤਲਬ ਪ੍ਰਸਤ ਦੂਸਰੀਆਂ ਪਾਰਟੀਆਂ ਦੇ ਵਿਕੇ ਹੋਏ ਆ। ਸੋ ਅੱਜ ਬਾਰ-ਬਾਰ ਭੂੰਦੜ ਸਾਹਿਬ ਨੇ ਅਪੀਲ ਕਰੀ ਵੀ ਆਓ, ਰਲ ਮਿਲ ਕੇ ਆਪਾਂ ਭਰਤੀ ਕਰਦੇ ਹਾਂ, ਤੁਸੀਂ ਕਾਪੀਆਂ ਵੀ ਦਿਓ, ਜੋ ਕਰਨਾ, ਜੇ ਚੋਣ ਲੜਨੀ ਹੈ ਪ੍ਰਧਾਨਗੀ ਦੀ ਚੋਣ ਲੜੋ। ਉਹਨਾਂ ਨੂੰ ਪਤਾ ਵੀ ਪੰਜਾਬ ਦੇ ਲੋਕ ਉਹਨਾਂ ਨੂੰ ਬਹੁਤਾ ਮੂੰਹ ਨਹੀਂ ਲਾਉਂਦੇ, ਇਸ ਕਰਕੇ ਦੂਸਰੀ ਪਾਰਟੀਆਂ ਦੇ ਇਸ਼ਾਰੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਖਿਲਾਰਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ।
ਅਕਾਲੀ ਦਲ ਦੇ ਇਕੱਠੇ ਹੋਣ ਦੀ ਸੰਭਾਵਨਾ ਕਿੰਨੀ ਹੈ?
ਦੇਖੋ, ਮੇਰੀ ਗੱਲ ਸੁਣ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਪੰਥ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਸਦਾ ਪੰਜਾਬ ਦੇ ਹਿੱਤਾਂ ਦੀ ਲੜਾਈ ਡਟ ਕੇ ਲੜੀ। ਸਾਡੇ ਜਿਹੜੇ ਲੀਡਰਾਂ 20-20 ਸਾਲ ਜੇਲ੍ਹਾਂ 'ਚ ਰਹੇ। ਅੱਜ ਪੰਜਾਬ ਦੇ ਹਾਲਾਤ ਜਿਹੜੇ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਆ। ਤੁਸੀਂ ਦੇਖੋ, that to GDP ratio 46% ਹੋ ਗਿਆ। ਕਦੇ ਵੀ ਪੰਜਾਬ ਦਿਵਾਲੀਆ ਘੋਸ਼ਿਤ ਹੋ ਸਕਦਾ। ਪੰਜਾਬ 'ਚ ਜਿੰਨੀਆਂ ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਕੁਝ ਵੀ ਦੇਖ ਲਿਓ, ਟੋਟਲ ਇਨਫਰਾਸਟ੍ਰਕਚਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਤਿਆਰ ਕਰਿਆ ਔਰ ਦਿਆ, ਔਰ ਪੰਜਾਬ ਦੇ ਲੋਕ ਇਹ ਚੰਗੀ ਤਰ੍ਹਾਂ ਮਹਿਸੂਸ ਕਰਦੇ ਆ। ਕੋਈ ਆਏ, ਕੋਈ ਨਾ ਜਾਏ, ਸ਼੍ਰੋਮਣੀ ਅਕਾਲੀ ਦਲ ਨੂੰ ਕੀ ਫਰਕ ਆ? ਲੋਕ ਉਹਨਾਂ ਨੂੰ ਵੋਟ ਪਾਣਗੇ ਜਿਹੜੇ ਪੰਜਾਬ ਤੇ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕਰਨਗੇ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਲੜਾਈ ਲੜਦਾ ਰਿਹਾ ਤੇ ਅੱਗੇ ਵੀ ਲੜਦਾ ਰਹੂਗਾ। ਜੇ ਪੰਜਾਬ ਦਾ ਐਡਾ ਬੇੜਾ ਗਰਕ ਹੋ ਗਿਆ, ਤੁਸੀਂ ਦੇਖੋ ਵੀ ਜਦੋਂ ਸਾਡੀ ਸਰਕਾਰ ਬਣੀ, 53,000 ਕਰੋੜ ਰੁਪਏ ਕਰਜ਼ਾ ਸੀਗਾ ਪੰਜਾਬ ਤੇ, ਜਦੋਂ ਕਾਂਗਰਸ ਨੇ ਸਾਨੂੰ ਦਿਆ। 10 ਸਾਲਾਂ 'ਚ 85,000 ਕਰੋੜ ਰੁਪਏ ਸਾਡੇ ਟਾਈਮ ਤੇ ਚੜ੍ਹਿਆ। ਜਿਸ ਦਿਨ ਅਸੀਂ ਟੇਕ ਓਵਰ ਕਰਿਆ, ਕਰਜ਼ਾ ਤੇ ਆਮਦਨ ਦੀ ਰੇਸ਼ੋ 37% ਸੀ ਜਿਹੜਾ ਕਾਂਗਰਸ ਨੇ ਦਿਆ। ਜਦੋਂ ਸਾਡੀ ਸਰਕਾਰ ਗਈ, ਅਸੀਂ ਇੰਨਾ ਇਨਫਰਾਸਟ੍ਰਕਚਰ ਪੰਜਾਬ 'ਚ ਕ੍ਰੀਏਟ ਕਰਿਆ, 29% that to GDP ratio ਥਾ। ਅੱਜ 1,54,000 ਕਰੋੜ ਦਾ ਕਰਜ਼ਾ 3 ਸਾਲਾਂ 'ਚ ਇਸ ਸਰਕਾਰ ਨੇ ਲੈ ਲਿਆ। 46% that to GDP ratio ਆ ਪੰਜਾਬ ਦਾ। ਫਿਰ ਤੁਸੀਂ ਦੇਖੋ, ਥਾਣਿਆਂ 'ਚ ਬੰਬ ਬਲਾਸਟ ਹੋ ਰਹੇ ਆ, ਘਰਾਂ 'ਚ ਬੰਬ ਬਲਾਸਟ ਹੋ ਰਹੇ ਆ। ਸਿੱਧੂ ਮੂਸੇਵਾਲਾ ਗਿਆ, ਅੰਬੀ ਗਿਆ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਇਸ ਸਰਕਾਰ ਨੇ ਆਪ ਅਟੈਕ ਕਰਵਾਇਆ। ਮਤਲਬ ਅੱਜ ਤੱਕ ਕੋਈ ਇਹੋ ਜਿਹੀ ਸਰਕਾਰ ਨਹੀਂ ਸੀ ਜਿਹੜੀ ਆਪਣੇ ਵਿਰੋਧੀ ਲੀਡਰ ਨੂੰ ਮਾਰਨ ਤੱਕ ਗਈ ਹੋਵੇ। ਪਹਿਲੀ ਸਰਕਾਰ ਆ ਜਿਹਨੇ ਆਪ ਲਿਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅਟੈਕ ਕਰਵਾਏ। ਲਾਅ ਐਂਡ ਆਰਡਰ the position, ਨਸ਼ੇ ਘਰ ਘਰ ਵਿਕ ਰਹੇ ਆ, ਇਹਨਾਂ ਦੇ ਐਮਐਲਏ ਟਰਾਲੀਆਂ ਤੱਕ ਤਾਂ ਕਿਸਾਨਾਂ ਦੀ ਵੇਚ ਰਹੇ ਆ। ਪਹਿਲੀ ਵਾਰੀ ਹੋਇਆ ਵੀ ਕਿਸਾਨਾਂ ਨੂੰ ਮੀਟਿੰਗ ਵਾਸਤੇ ਬੁਲਾ ਕੇ ਅਰੈਸਟ ਕਰਿਆ ਗਿਆ ਘਰ। ਮਤਲਬ ਪੰਜਾਬ ਦੇ ਇਤਿਹਾਸ 'ਚ ਉਹ ਬਲੈਕ ਦਿਨ ਸੀਗਾ। ਸੋ ਇਸ ਤੋਂ ਮਾੜੀ ਗੱਲ ਕਿਆ ਹੋਊਗੀ? ਨਸ਼ੇ, ਕਰਪਸ਼ਨ, ਤੁਸੀਂ ਤਹਿਸੀਲਾਂ 'ਚ ਲੱਖ ਲੱਖ ਰੁਪਏ ਤੋਂ ਬਗੈਰ ਰਜਿਸਟਰੀ ਨਹੀਂ ਹੁੰਦੀ। 50-50 ਹਜ਼ਾਰ ਪਟਵਾਰੀ ਮੰਗਦੇ ਆ, 5-5 ਹਜ਼ਾਰ ਇੰਤਕਾਲਾਂ ਦਾ ਮੰਗਦੇ ਹੈਗੇ।
ਹਰ ਜਗ੍ਹਾ ਕਰਪਸ਼ਨ ਦਾ ਬੋਲਬਾਲਾ, ਕਰਮਚਾਰੀਆਂ ਨੂੰ ਤਨਖਾਹ ਨਹੀਂ ਮਿਲਦੀ, ਵਪਾਰੀ ਆਪ ਤੰਗ ਆ, ਸਿੰਗਲ ਇੰਡਸਟਰੀ ਪੰਜਾਬ ਨਹੀਂ ਆਈ। ਸੋ ਪੰਜਾਬ ਦਾ ਬੇੜਾ ਗਰਕ ਕਰਦੇ ਆ ਔਰ ਉਹ ਲੋਕ ਜਿਹੜੇ ਦਿੱਲੀ 'ਚ ਘਪਲੇਬਾਜ਼ 2-2 ਸਾਲ ਜੇਲ੍ਹਾਂ 'ਚ ਰਹਿ ਕੇ ਆਏ ਆ, ਉਹ ਪੰਜਾਬ ਨੂੰ ਲੁੱਟਣ ਵਾਸਤੇ ਪੰਜਾਬ 'ਚ ਆ ਗਏ। ਸੋ ਪੰਜਾਬ ਨੂੰ ਇੱਕੋ ਇੱਕ ਆਸ ਸ਼੍ਰੋਮਣੀ ਅਕਾਲੀ ਦਲ ਤੋਂ ਆ। ਕੋਈ ਲੀਡਰ ਆਏ, ਕੋਈ ਜਾਏ, ਪਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਚਾਹੀਦੀ।
ਕਿੰਨੀ?